ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਯਾਨੀ ਕਿ ਆਪਣੇ ਪਿੰਡੋਂ ਹੈ। ਅੱਜ ਦੀ ਨਵੀਂ ਵੀਡੀਓ ਚ ਮਿੱਤਰੋ ਬੂਰੀ ਕੱਟੀ ਹੈ, ਬਹੁਤ ਸ਼ੌਕੀਨ ਹੈ, ਕੱਚੀ ਉਮਰ ਆ, ਹਜੇ ਖੀਰੀ ਹੈ ਕੱਟੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਆਪਣਾ?
ਜਸ਼ਨਦੀਪ ਸਿੰਘ ਬਾਈ।
ਠੀਕ ਹੈ, ਕੀ ਰਿਕਾਰਡ ਹੈ ਕੱਟੀ ਦੀ, ਉਮਰ ਕਿੰਨੀ ਹੈ ਬਾਈ?
ਉਮਰ ਤਾਂ ਹੈਗੀ ਦੋ ਸਾਲ ਇੱਕ ਮਹੀਨੇ ਜੀ। ਇਹਦੀ ਮਾਂ ਥੱਲੇ ਦੁੱਧ ਸੀਗਾ ਸੋਲਾਂ ਲੀਟਰ ਪਹਿਲੇ ਸੂਏ।
ਠੀਕ ਹੈ ਜੀ। ਹਾਂ। ਠੀਕ ਹੈ, ਆ ਇਹਦੀ ਮਾਂ ਹੈ।
ਇੱਧਰ ਇਹਦੀ ਮਾਂ ਖੜੀ ਆ।
ਠੀਕ ਹੈ, ਲਾਈ ਮਾਰ ਦੇ ਕੈਮਰਾ ਸਮਾਰ ਕੇ। ਘਰ ਦੀ ਰੱਖੀ ਹੋਈ ਮੱਝ ਦੀ ਕੱਟੀ ਹੈ। ਠੀਕ ਹੈ, ਕੱਟੀ ਬਾਈ ਖਾਲੀ ਹੈ?
ਖਾਲੀ ਆ ਬਾਈ।
ਠੀਕ ਹੈ, ਕੀ ਰ- ਕੀ ਰੇਟ ਕਰਦਾ ਬਾਈ ਕੱਟੀ ਦਾ? ਦੇਣ ਲੈਣ ਦੇਣ ਲੈਣ ਦੱਸਦੀ ਸਹੀ।
ਦੇਣ ਲੈਣ ਤਾਂ ਪੰਜਾਹ ਗਾ ਜੀ।
ਠੀਕ ਹੈ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਮਾਣ ਤਾਣ ਜ਼ਰੂਰ ਹੋਊ।
ਮਾਣ ਤਾਣ ਹੋਊਗਾ। ਠੀਕ ਹੈ, ਲਓ ਵੀ ਮਿੱਤਰੋ, ਬੂਰੀ ਕੱਟੀ ਦੀ ਬਹੁਤ ਜ਼ਿਆਦਾ ਮੰਗ ਸੀ, ਫੋਨ ਵੀ ਬਹੁਤ ਆਉਂਦੇ ਰਹੇ ਆ। ਸੋਹਣਾ ਸਿੰਗ ਮੋੜਿਆ ਹੋਇਆ ਕੱਟੀ ਨੇ। ਲੈ ਵੀ ਮਿੱਤਰਾ, ਮਗਰਲੀ ਸਾਈਡ ਆ ਜਾ, ਝੋਲੀ ਦਿਖਾ ਦੇ ਕੱਟੀ ਦੀ। ਬਹੁਤ ਚੰਗੀ ਕੱਟੀ ਹੈ, ਪਲੀ ਹੋਈ ਕੱਟੀ ਹੈ। ਝੋਲੀ ਦਿਖਾ ਦੇ ਕੱਟੀ ਦੀ। ਚੰਗਾ ਬਿੱਥੀ ਦੇ ਥਣ ਲੱਗਿਆ ਹੋਇਆ ਸੋਹਣਾ। ਬਾਕੀ ਮਾਂ ਦਾ ਰਿਕਾਰਡ, ਰਵੇ ਵਾਲੀ ਕੱਟੀ ਹੈ। ਹੁਣ ਇਹਨੂੰ ਵੇਚਣ ਦਾ ਕਾਰਨ ਕੀ ਹੈਗਾ? ਕਿਉਂਕਿ ਬਾਈ ਦੇ ਡੈਡੀ ਐਕਸਪਾਇਰ ਹੋਏ ਹੋਏ ਨੇ, ਬੁੜੀਆਂ ਸਾਂਭਦੀਆਂ, ਚਲੋ ਹੋਰ ਵੀ ਖੇਤੀਬਾੜੀ ਦਾ ਕੰਮ ਧੰਦਾ ਹੁੰਦਾਗਾ, ਤਾਂ ਕਰਕੇ ਇੰਨੇ ਪਸ਼ੂ ਸਾਂਭਦੇ ਵੀ ਨਹੀਂ। ਬਾਈ ਕੋਲੇ ਹੋਰ ਵੀ ਮੱਝਾਂ ਰੱਖੀਆਂ, ਘਰ ਦਾ ਰਵਾ, ਚੰਗੀ ਪਲੀ ਹੋਈ ਕੱਟੀ ਹੈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਬਾਈ ਨੰਬਰ ਬੋਲੂਗਾ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤਸੱਲੀ ਤੁਸੀਂ ਆਪ ਕਰਨੀ ਹੈ। ਵੈਸੇ ਨਗੀਨਾ ਬਹੁਤ ਸੋਹਣਾ ਗਾ, ਚੰਗੀ ਪਲੀ ਹੋਈ ਕੱਟੀ ਹੈ। ਬਾਈ ਨੰਬਰ ਬੋਲ ਦੇ ਆਪਣਾ।
ਬਾਹਠ ਤਿੰਨ ਪਚਾਨਵੇਂ ਚੌਦਾਂ ਚਾਰ ਪੈਂਹਠ।
ਲਓ ਵੀ ਮਿੱਤਰੋ, ਇੱਕ ਵਾਰੀ ਹੋਰ ਬੋਲ ਦੇ ਬਾਈ ਨੰਬਰ ਆਪਣਾ।
ਬਾਹਠ ਤਿੰਨ ਪਚਾਨਵੇਂ ਚੌਦਾਂ ਚਾਰ ਪੈਂਹਠ।
ਠੀਕ ਹੈ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਧੰਨਵਾਦ। ਅੱਜ ਦੀ ਵੀਡੀਓ ਆਪਣੀ ਕੱਟੀ ਦੀ ਰਹੂਗੀ, ਚੰਗੀ ਪਲੀ ਹੋਈ ਕੱਟੀ ਹੈ ਮਿੱਤਰੋ। ਦੁਬਾਰੇ ਫਿਰ ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦਿੰਦੇ ਆ। ਮੂੰਹੋਂ ਖੀਰੀ ਆ ਕੱਟੀ, ਸੋਹਣਾ ਸਿੰਗ ਮੋੜਿਆ ਹੋਇਆ, ਥੋੜਾ ਜਿਹਾ ਮਾਰਕਾ ਨੀਲੀ ਰਾਵੀ 'ਚ ਵੀ ਪੈਂਦਾ ਹੈ। ਚੰਗੇ ਬੱਚੇ ਦੇਣ ਵਾਲੀ ਕੱਟੀ ਹੈ, ਯਾਨੀ ਕਿ ਮਾਂ ਦਾ ਦੁੱਧ ਦਾ ਰਿਕਾਰਡ ਵੀ ਚੰਗਾ ਗਾ, ਪੰਦਰਾਂ ਲੀਟਰ ਦੱਸਦਾ ਬਾਈ। ਬਾਕੀ ਸਿਰੇ ਪਹਿਲਣ ਇਹੋ ਜਿਹੀਆਂ ਬੂਰੀਆਂ ਕੱਟੀਆਂ ਬਹੁਤ ਘੱਟ ਮਿਲਦੀਆਂ ਨੇ। ਮੋਹਰਾ ਨਸਲ ਦੀਆਂ ਕੱਟੀਆਂ ਦਾ ਚਲੋ ਘਰ ਘਰ ਖੜੀਆਂ, ਬੂਰੀ ਕੱਟੀ ਕਦੇ ਕੋਈ ਟਾਵਾਂ ਵੇਚਦਾ, ਉਹ ਵੀ ਕੱਚੇ ਕਿੱਲੇ ਇਹ ਕੱਟੀ ਹੈ। ਠੀਕ ਹੈ, ਧੰਨਵਾਦ ਜੀ, ਕੱਟ ਲਾ।